ਜਦੋਂ ਅਸੀਂ ਹੱਸਦੇ ਹਾਂ ਜਾਂ ਰੋਂਦੇ ਹਾਂ, ਸਾਡੀਆਂ ਅੱਖਾਂ ਦੇ ਵਿੱਚ ਹੰਝੂ ਇਸ ਕਰਕੇ ਵਗਦੇ ਨੇ। ਕਈ ਵਾਰਾਂ ਭੈਣ ਭਰਾ ਸੋਚਦੇ ਨੇ ਕਿ ਸਾਡੀਆਂ ਅੱਖਾਂ ਦੇ ਵਿੱਚੋਂ ਤਪਕ ਤਪਕ ਅੱਥਰੂ ਜਿਹੜੇ ਡਿੱਗਣ ਲੱਗ ਪੈਂਦੇ। ਜਦੋਂ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਉਦੋਂ ਵੀ ਸਾਡੀਆਂ ਅੱਖਾਂ 'ਚ ਅੱਥਰੂ ਡਿੱਗਣ ਲੱਗ ਪੈਂਦੇ ਨੇ। ਜਦੋਂ ਅਸੀਂ ਕਿਸੇ ਦੁੱਖ ਦਾ ਜਾਂ ਕਿਸੇ ਭੈਣ ਭਰਾ ਦੇ ਦੁੱਖ 'ਚ ਸ਼ਾਮਲ ਹੁੰਦੇ ਹਾਂ ਜਾਂ ਸਾਡਾ ਕੋਈ ਸਾਡੇ ਤੋਂ ਵਿਛੜ ਜਾਂਦਾ, ਤਾਂ ਵੀ ਸਾਡੀਆਂ ਅੱਖਾਂ ਦੇ ਵਿੱਚੋਂ ਤਪਕ ਤਪਕ ਕਰਕੇ ਜਿਹੜੇ ਅੱਥਰੂ ਆ ਹੇਠਾਂ ਨੂੰ ਡਿੱਗਣ ਲੱਗ ਪੈਂਦੇ ਨੇ। ਅਸੀਂ ਯਾਨੀ ਕਿ ਕਹਿਣ ਤੋਂ ਭਾਵ ਕਿ ਅੱਥਰੂਆਂ ਦੀ ਬਰਸਾਤ ਸ਼ੁਰੂ ਹੋ ਜਾਂਦੀ ਆ। ਆਖਰਕਾਰ ਕਿਉਂ? ਉਹ ਤੁਹਾਡੇ ਵਰਗੇ ਬਹੁਤ ਸੋਹਣੇ ਸੱਜਣ ਜਿਹੜੇ ਨੇ ਇਸ ਸਵਾਲ ਦਾ ਜਵਾਬ ਦਿੰਦੇ ਨੇ ਕਿ ਜਿਹੜੇ ਸਾਡੇ ਸਰੀਰ ਦੇ ਵਿੱਚ ਦੋ ਤਰ੍ਹਾਂ ਦੇ ਹਾਰਮੋਨਸ ਹੁੰਦੇ ਨੇ ਤੇ ਜਿਸ ਨੂੰ ਇੱਕ ਹਾਰਮੋਨ ਦਾ ਨਾਮ ਲੈਂਦੇ ਨੇ ਜਿਹੜਾ ਕੋਰਟੀਸੋਲ ਤੇ ਦੂਜੇ ਦਾ ਐਡਰੇਨਾਲੀਨ। ਇਹ ਦੋ ਜਿਹੜੇ ਹਾਰਮੋਨਸ ਨੇ, ਇਹ ਜਦੋਂ ਸਾਡੇ ਸਰੀਰ 'ਚ ਐਕਟਿਵ ਹੋ ਜਾਂਦੇ ਨੇ ਬਹੁਤ ਜ਼ਿਆਦਾ, ਤਾਂ ਇਹ ਸਾਡੇ ਦਿਮਾਗ ਨੂੰ ਮੈਸੇਜ ਪਾਉਂਦੇ ਨੇ। ਤਾਂ ਫਿਰ ਜਿਹਦੇ ਕਰਕੇ ਜਦੋਂ ਸਾਡੇ ਕੋਲ ਵੱਧ ਖੁਸ਼ੀ ਹੁੰਦੀ ਆ ਤੇ ਸਾਡੀਆਂ ਅੱਖਾਂ 'ਚੋਂ ਖੁਸ਼ੀ ਨਾਲ ਵੀ ਹੰਝੂ ਵਗਣ ਲੱਗ ਪੈਂਦੇ ਨੇ। ਲੇਕਿਨ ਜਦੋਂ ਸਾਡੇ 'ਚ ਦੁੱਖ ਆ ਜਾਂਦਾ ਵਾ, ਜਦੋਂ ਇਹ ਮੈਸੇਜ ਸਾਡੇ ਦਿਮਾਗ ਨੂੰ ਭੇਜਦੇ ਨੇ, ਸਾਡੀਆਂ ਕਿਰਿਆਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਕੇ ਦੁੱਖ ਜਿਹੜਾ ਵਾ ਪਾਣੀ ਦੀਆਂ ਬੂੰਦਾਂ ਦੇ ਰੂਪ ਵਿੱਚ ਸਾਡੀਆਂ ਅੱਖਾਂ ਥਾਣੀ ਥੱਲੇ ਡਿੱਗਣ ਲੱਗ ਪੈਂਦਾ, ਜਿਸ ਦੇ ਕਾਰਨ ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਬਾਹਰ ਡਿੱਗਦੇ ਨੇ। ਕਿਉਂਕਿ ਸਾਡੀ ਬੋਡੀ ਬਹੁਤ ਸਾਰੇ ਹਾਰਮੋਨਸ ਦੀ ਬਣੀ ਹੋਈ ਆ। ਅਲੱਗ-ਅਲੱਗ ਹਾਰਮੋਨਸ ਜਿਹੜੇ ਨੇ ਉਹ ਅਲੱਗ-ਅਲੱਗ ਤਰੀਕੇ ਨਾਲ ਕੰਮ ਕਰਦੇ ਨੇ। ਲੇਕਿਨ ਜਦੋਂ ਅੱਖਾਂ ਸਾਡੀਆਂ ਚੋਂ ਪਾਣੀ ਨਿਕਲਦਾ ਆ, ਤਾਂ ਇਹਨੂੰ ਮੈਡੀਕਲ ਲਾਈਨ ਮੁਤਾਬਕ ਚੰਗਾ ਵੀ ਮੰਨਿਆ ਜਾਂਦਾ ਕਿ ਅੱਖਾਂ ਸਾਫ਼ ਹੋ ਜਾਂਦੀਆਂ ਨੇ, ਅੱਖਾਂ ਵਧੀਆ ਹੋ ਜਾਂਦੀਆਂ ਨੇ। ਪਰ ਜੇ ਅੱਥਰੂ ਹਮੇਸ਼ਾ ਖੁਸ਼ੀਆਂ ਦੇ ਹੋਣ ਤਾਂ ਫਿਰ ਹੀ ਚੰਗੀ ਗੱਲ ਆ। ਜਿਨ੍ਹਾਂ ਲੋਕਾਂ ਦੀਆਂ ਅੱਖਾਂ ਚੋਂ ਦੁੱਖ ਦੇ ਅੱਥਰੂ ਡਿੱਗਦੇ ਨੇ, ਹੰਝੂ ਡਿੱਗਦੇ ਨੇ, ਜਾਂ ਕਿਸੇ ਦੇ ਆਪਣਿਆਂ ਦੀ ਯਾਦ ਵਿੱਚ ਜਾਂ ਆਪਣਿਆਂ ਵੱਲੋਂ ਦਿੱਤੇ ਗਏ ਦੁਖਾਂਤ ਦੀ ਯਾਦ ਵਿੱਚ, ਤਾਂ ਫਿਰ ਇਹ ਅੱਖਾਂ ਬਹੁਤ ਦਰਦ ਕਰਦੀਆਂ ਨੇ, ਫਿਰ ਬਹੁਤ ਪੇਨ ਕਰਦੀਆਂ ਨੇ। ਫਿਰ ਇਹ ਕਈ ਵਾਰ ਇੰਨੀਆਂ ਅੱਖਾਂ ਰੋਂਦੀਆਂ ਨੇ, ਇੰਨੇ ਹੰਝੂ ਨਿਕਲ ਜਾਂਦੇ ਨੇ ਕਿ ਅੱਖਾਂ ਥੱਕ ਜਾਂਦੀਆਂ ਨੇ, ਉਹਨਾਂ ਨੂੰ ਦਿਸਣੋਂ ਵੀ ਹਟ ਜਾਂਦਾ ਆ। ਇਸ ਕਰਕੇ ਕਦੀ ਵੀ ਕਿਸੇ ਭੈਣ ਭਰਾ ਨੂੰ ਦੁੱਖ ਵਾਲੇ ਅੱਥਰੂ ਨਹੀਂ ਆਉਣੇ ਚਾਹੀਦੇ। ਜਦੋਂ ਵੀ ਆਉਣ, ਖੁਸ਼ੀ ਵਾਲੇ ਅੱਥਰੂ ਆਉਣ, ਕਿਉਂਕਿ ਖੁਸ਼ੀ ਵਾਲੇ ਅੱਥਰੂਆਂ ਦਾ ਇੱਕ ਆਪਣਾ ਹੀ ਚਿਹਰੇ ਤੇ ਨੂਰ ਹੁੰਦਾ ਹੈ, ਰੰਗ ਹੁੰਦਾ। ਇਸ ਕਰਕੇ ਹਰੇਕ ਭੈਣ ਭਰਾ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਦੋ ਹਾਰਮੋਨਸ ਦੇ ਕਾਰਨ ਹੀ ਇਹ ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka.